ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਆ ਬਾਈ, ਤਾਜੀ ਸੂਣ ਵਾਲੀ ਆ, ਕੁਛ ਕੁ ਦਿਨ ਲੈਂਦੀ ਆ। ਇੱਕ ਬਾਈ ਕੋਲੇ ਬੁੱਲ ਆ ਬਾਈ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਲੱਖਾ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹੂੰ, ਨੇੜੇ ਪਿੰਡ ਬਾਈ?
ਨੇੜੇ ਬਾਈ ਬੁਰਜ ਲੱਦਾ ਪੈਂਦਾ ਤੇ ਇੱਕ ਭਗਤਾ ਪੈਂਦਾ ਆਪਣਾ।
ਠੀਕ ਆ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਨੜਿਨਵੇਂ ਇੱਕ ਪਚਵੰਜਾ ਸੈਂਤੀ ਦੋ ਚੁਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਬਾਈ ਦੂਜੇ ਸੂਏ ਸੂਣੀ ਆ। ਇਹ ਚਾਰ ਚਾਰ ਕੁ ਦਿਨ ਲਊਗੀ ਮਹਾ।
ਚਾਰ ਕੁ ਦਿਨ ਲਊ। ਕੀ ਰਿਕਾਰਡ ਆ ਦੁੱਧ ਦਾ ਬਾਈ?
ਤੇ ਕਾਰਡ ਬਾਈ ਪਹਿਲੇ ਹੋਏ ਨੇ ਪੱਚੀ ਛੱਬੀ ਲੀਟਰ ਦੇ।
ਪੱਚੀ ਛੱਬੀ ਲੀਟਰ। ਰੰਗ ਰੂਪ ਚੰਗਾ, ਪ੍ਰਿੰਟ ਜਿਹਨੂੰ ਕਹਿੰਦੇ ਚੰਗਾ ਬਾਈ, ਤੇ ਆਰਡਰ ਆ ਜਿਹੜਾ ਕਮਾਲ ਵਾਲਾ। ਗਿੱਠ ਲੇਵਾ ਬਾਈ ਮੂਹਰ ਨੂੰ ਆ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ। ਢਿੱਲਾਂ ਢੁੱਲਾਂ ਕਰਮ ਵਾਲੀ ਦੇ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਹਜੇ ਦਿਨ ਬਾਈ ਦੱਸਦਾ ਵੀ ਲੈਂਦੀ ਆ ਚਾਰ ਪੰਜ ਦਿਨ, ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਦੁੱਧ ਦਿੱਤਾ ਬਾਈ ਨੇ?
ਚੌਵੀ ਪੱਚੀ ਬਾਈ ਪਹਿਲੇ ਸੂਏ।
ਚੌਵੀ ਪੱਚੀ। ਠੀਕ ਆ ਬਾਈ। ਫੇਸ ਬਿਊਟੀ ਕਮਾਲ ਦੀ ਆ, ਚੰਗੀ ਆ, ਰਾਜੀ ਆ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ ਬੈਠਦਾ। ਮੁੱਲ ਕੀ ਆ ਬਾਈ ਇਹਦਾ? ਮੁੱਲ ਵੀਰੇ ਇਹਦਾ
ਮੁੱਲ ਬਈ ਚੁਰਾਸੀ ਹਜ਼ਾਰ।
ਚੁਰਾਸੀ ਹਜ਼ਾਰ। ਮਾਨਤਾਨ ਹੋ ਜੂ ਬਾਈ?
ਹਾਂ ਬਈ ਮਾਨਤਾਨ ਹੋ ਜੀ।
ਠੀਕ ਆ, ਚੁਰਾਸੀ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਰਾਜੀ ਰੂਜੀ ਚੰਗੀ ਆ, ਰੰਗ ਰੂਪ ਚੰਗਾ, ਢਿੱਲਾਂ ਢੁੱਲਾਂ ਬਾਈ ਬਹੁਤ ਪਈਆਂ ਆ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫਿਰ ਸੋਹਣਾ। ਕੱਲਾ ਕੱਲਾ ਥਣ ਬਈ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਠੰਡੀ ਸੀਲ ਆ ਬਾਈ?
ਹਾਂ ਬਈ ਜਮਾਂ ਠੰਡੀ ਸੀ ਬਾਈ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਠੰਡੀ ਸੀਲ ਆ ਬਾਈ। ਠੀਕ ਹੈ, ਢਿੱਲਾ ਢੁੱਲਾਂ ਬਹੁਤ ਪਈਆਂ। ਅੱਗੇ ਬਾਈ ਬੋਲ, ਕਿੰਨੀ ਕੁ ਉਮਰ ਹੈ ਇਹਦੀ?
ਉਮਰ ਬਈ
ਦੋ ਦੰਦ।
ਹੈ ਤਾਂ ਦੋ ਦੰਦ ਹੈ, ਚੌਕ ਦੇ ਹਜੇ ਇੱਕ ਦੰਦ ਚੱਕਿਆ ਇਹਨੇ।
ਠੀਕ ਆ। ਹੂੰ, ਕੀ ਰਿਕਾਰਡ ਸੀ ਮਾਂ ਦੇ ਦੁੱਧ ਦਾ?
ਹੈਗਾ ਸੀ ਬਈ ਇਹ ਬਾਈ ਤੇਈ ਲੀਟਰ ਦਾ ਇਹਨਾਂ।
ਠੀਕ ਹੈ। ਕਿਹੜੇ ਸੀਮਨ ਦਾ ਬਾਈ ਇਹ?
ਇਹ ਬਈ ਬਰੂਡ ਸੀ ਮਨੇ।
ਬਰੂਟ ਸੀਮਨ ਦਾ, ਇਹ ਵੀ ਐਸ ਦੇ ਦਾ।
ਹਾਂ
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕੱਦ ਫੁੱਲ ਆ, ਰੰਗ ਰੂਪ ਚੰਗਾ, ਫੇਸ ਬਿਊਟੀ ਕਮਾਲ ਦੀ ਆ। ਦੋ ਦੰਦ ਤੋਂ ਬਾਈ ਕਹਿੰਦਾ ਜਿਹੜੇ ਚੌਕ ਦੇ ਦੰਦ ਚੱਕ ਰਿਹਾ ਹਜੇ, ਫੇਸ ਫੂਸ ਚੰਗਾ ਗਾ ਬਾਈ। ਬਾਕੀ ਤੋਰਾ ਤਾਰਾ ਚੰਗਾ, ਵਧੀਆ ਕ੍ਰਾਸ ਕਰਦਾ ਗਾਂ ਬਾਈ।
ਹਾਂ ਬਈ
ਠੀਕ ਹੈ, ਗਾਵਾਂ ਬਾਈ ਕਹਿੰਦਾ ਵਧੀਆ ਕ੍ਰਾਸ ਕਰਦਾ, ਤੋਰਾ ਤਾਰਾ ਬਹੁਤ ਚੰਗਾ, ਫੁੱਲ ਕਰਦਾ, ਚੰਗੇ ਸੀਮਨ ਦਾ, ਮਾਂ ਦਾ ਦੁੱਧ ਵੀ ਜਿਹੜਾ ਬਾਈ ਨੇ ਬਹੁਤ ਚੰਗਾ ਦੱਸਿਆ।
ਫੜ ਦੇ ਉੱਥੇ ਵਿਖਾਉਂਦੇ ਆ, ਇਹ ਤਾਂ ਪੱਟੇ ਨਹੀਂ ਆਣੇ।
ਤੇ ਕੀ ਮੁੱਲ ਆ ਬਾਈ ਇਹਦਾ?
ਮੁੱਲ ਬਈ ਇਹ ਅਠਾਈ ਹਜ਼ਾਰ।
ਮਾਨਤਾਨ ਹੋ ਜੂ ਬਾਈ?
ਹਾਂ ਬਈ ਮਾਨਤਾਨ ਹੋ ਗਈ।
ਠੀਕ ਹੈ, ਅਠਾਈ।
ਦੰਦ ਦਿਖਾ ਦਿਓ। ਅਠਾਈ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਦੰਦ ਆ ਜਿਹੜੇ ਦਿਖਾ ਨੇ। ਹਾਂ ਬਸ ਠੀਕ ਆ ਬਈ, ਓਕੇ ਆ। ਦੰਦਾਂ 'ਚ ਬਈ ਕੋਈ ਬਾਹਲੀ ਵੱਡੀ ਉਮਰ ਨਹੀਂ ਹਨਾ। ਤੇ ਬਾਕੀ ਜਿਹੜਾ ਕ੍ਰੋਸ ਬਾਈ ਕਹਿੰਦਾ ਵਧੀਆ ਕਰਦਾ ਕੰਮ, ਤੇ ਉਹ ਬੈੜ ਵੀ ਚੰਗੀ ਆ ਬਾਈ। ਤੇ ਰੰਗ ਰੂਪ ਥਣ ਲੇਵਾ ਤੇ ਲਾਹੂ ਲੂਹੂ ਵੀ ਹਜੇ ਬਹੁਤ ਕੱਚੀ ਕੱਚੀ ਆ, ਦਿਨ ਲੈਂਦੀ ਆ। ਇੱਕ ਭਰਾ ਕੋਲੇ ਬਾਈ ਬੁਲਟ ਵਿਕਾਊ ਆ। ਵੀਰੇ ਕਿਹੜਾ ਮਾਡਲ ਆ ਇਹ?
ਇਹ ਉੱਨੀ ਮਾਡਲ ਆ ਬਈ।
ਦੋ ਹਜ਼ਾਰ ਉੱਨੀ, ਠੀਕ ਆ ਬਾਈ। ਤੇ ਮੰਨ ਕੇ ਚਲੋ ਕਿਹੜਾ ਪੁੱਠੇ ਗੇਅਰਾਂ ਵਾਲਾ ਕਿ ਸਿੱਧੇ ਗੇਅਰਾਂ ਵਾਲਾ ਬਾਈ?
ਸਿੱਧੇ ਸਿੱਧਿਆਂ ਵਾਲਾ ਵੀ।
ਸਿੱਧੇ ਗੇਅਰਾਂ ਵਾਲਾ, ਠੀਕ ਆ ਬਾਈ। ਕਿੰਨਾ ਕੁ ਚੱਲਿਆ ਚੁੱਲਿਆ ਬਾਈ?
ਇਹ ਚੱਲਿਆ ਬਈ ਚੌਦਾਂ ਹਜ਼ਾਰ।
ਚੌਦਾਂ ਹਜ਼ਾਰ ਕਿਲੋਮੀਟਰ ਬਾਈ ਇਹ ਚੱਲਿਆ ਵਾ। ਕੰਡੀਸ਼ਨ ਚੰਗੀ ਪਈ ਆ, ਟਾਇਰ ਨੇੜ ਤੋਂ ਚੈੱਕ ਕਰ ਲਓ, ਟਾਇਰ ਵੀ ਚੰਗੇ ਪਏ ਆ ਹਨਾ। ਹੂੰ ਪੰਜਾਹ ਪਰਸੈਂਟ ਤੋਂ ਉੱਪਰ ਹੀ ਆ ਨਾ ਟਾਇਰ।
ਹੂੰ ਹਾਂ ਹੋਣੀ।
ਠੀਕ ਆ ਬਾਈ, ਬਾਕੀ ਵੀਲ ਵੂਲ ਚੰਗੇ ਪਏ ਆ, ਰੰਗ ਪੇਂਟ ਨੇੜ ਤੋਂ ਚੈੱਕ ਕਰ ਲਓ।
ਮੁਕਤਸਰ ਦਾ ਨੰਬਰ।
ਚੱਲਦਾ ਚੁੱਲਦਾ ਵਧੀਆ ਬਾਈ। ਤੇ ਇੰਜਨ ਗੇਅਰ ਦਾ ਕਿਵੇਂ ਆ?
ਹਾਂ ਬਈ ਵਧੀਆ, ਓਕੇ ਆ।
ਓਕੇ ਆ ਜਮਾ, ਠੀਕ ਆ ਬਾਈ। ਬੁਲਟ ਸਾਢੇ ਤਿੰਨ ਸੌ ਆ ਬਾਈ ਜਿਹੜਾ ਮਾਡਲ ਆ ਹਨਾ, ਤੇ ਪਿਛਲਾ ਟਾਇਰ ਵੀ ਚੰਗਾ ਪਿਆ ਗਾ। ਨੰਬਰ ਕਿੱਥੋਂ ਦਾ ਬਾਈ ਇਹ? ਪੀ ਵੀ ਟੀ, ਠੀਕ ਆ, ਮੁਕਤਸਰ ਦਾ।
ਇਹ ਮੁਕਤਸਰ ਦਾ ਨੰਬਰ ਆ ਯਾਰ, ਕਾਪੀ ਆ ਰਹੀ।
ਇਹ ਆਪਣੇ ਨਾਮ ਆ ਬਾਈ?
ਨਹੀਂ, ਨਾ ਤਾਂ ਨਹੀਂ ਹੈਗਾ, ਪਹਿਲੇ ਨਾ ਹੀ ਹੋਊ ਜਿਹਦੇ ਲਿਆ।
ਨਾਂ ਤਾਂ ਨਹੀਂ ਹੈਗਾ, ਪਹਿਲੇ ਨਾਂ ਹੀ ਹੋਇਆ ਵਾ। ਠੀਕ ਆ ਬਈ, ਆ ਕਾਪੀ ਬਾਈ ਕੋਲ ਹੈਗੀ ਆ, ਠੀਕ ਆ ਕਿ ਨਹੀਂ? ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਇਹਦਾ ਬਈ ਇੱਕ ਪਝੱਤਰ,
ਇੱਕ ਲੱਖ ਪਝੱਤਰ ਹਜ਼ਾਰ, ਮਾਨਤਾਨ ਹੋ ਜੂ ਬਾਈ?
ਮਾਨ ਤਾਨ ਹੋਈ।
ਠੀਕ ਹੈ, ਇੱਕ ਲੱਖ ਪਝੱਤਰ ਹਜ਼ਾਰ ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕਿਸੇ ਵੀਰ ਨੂੰ ਬਾਈ ਤਿੰਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।